ਜਿਹੜੇ ਪਾਰਟੀ ਦੇ ਵਿੱਚ ਬੇਸ਼ੱਕ ਨਹੀਂ ਸੀਗੇ, ਪਰ ਹਲਕੇ ਦੇ ਲੋਕਾਂ ਦੀ ਸੇਵਾ ਕਰ ਰਹੇ ਸੀਗੇ, ਉਹਨਾਂ ਦੇ ਵਿੱਚ ਡਿੰਪੀ ਢਿੱਲੋਂ ਜੀ ਦਾ ਨਾਮ ਸਪਸ਼ਟ ਲਫ਼ਜ਼ਾਂ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ। ਪਾਰਟੀ ਦੇ ਵਿੱਚ ਕੁਝ ਸਾਥੀ ਇਹੋ ਜਿਹੇ ਵੀ ਸੀਗੇ, ਜਿਵੇਂ ਸੁਖਜਿੰਦਰ ਕੌਣੀ ਹੋਣੀ ਜਾਂ ਬਾਕੀ ਸਾਥੀ, ਜਿਹੜੇ ਲੰਮੇ ਸਮੇਂ ਤੋਂ ਪਾਰਟੀ ਦੀ ਸੇਵਾ ਕਰ ਰਹੇ ਸੀਗੇ, ਪਰ ਪੂਰੇ ਹਲਕੇ ਜਾਣਬੁੱਝ ਕੇ ਕੇਂਦਰ ਸਰਕਾਰ ਨੇ ਇਹ ਕੀਤਾ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਆੜ੍ਹਤੀਆਂ ਨੂੰ, ਪੰਜਾਬ ਦੇ ਸ਼ੈਲਰ ਵਾਲਿਆਂ ਨੂੰ, ਪੰਜਾਬ ਦੇ ਵਪਾਰੀਆਂ ਨੂੰ ਤੰਗ ਪਰੇਸ਼ਾਨ ਕਰਨ ਦੇ ਲਈ, ਕਿਉਂਕਿ ਜਿਸ ਤਰੀਕੇ ਮੂੰਹ ਦੀ ਕੇਂਦਰ ਸਰਕਾਰ ਨੂੰ, ਬੀਜੇਪੀ ਨੂੰ ਖਾਣੀ ਪਈ ਸੀਗੀ ਤਿੰਨ ਕਾਨੂੰਨਾਂ ਦੇ ਮਸਲੇ 'ਚ 3 ਸਾਲ ਪਹਿਲਾਂ, ਉਸ ਵਜ੍ਹਾ ਕਰਕੇ ਉਹ ਮੈਂ ਸਮਝਦਾ ਕਿ ਅੱਜ ਬਦਲਾ ਲਊ ਕਾਰਵਾਈਆਂ ਤੇ ਉਤਰੇ ਹੋਏ ਨੇ ਪੰਜਾਬ ਦੇ ਨਾਲ। ਪਰ ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਹਰਿਆਣਾ ਦੀ ਇਲੈਕਸ਼ਨ ਸੀਗੀ, ਜਿਹਦੀ ਵਜ੍ਹਾ ਕਰਕੇ ਕਾਫੀ ਸਟਾਕਸ ਨੇ ਜਿਹੜੇ ਡੀਏਪੀ ਦੇ, ਉਹ ਪ੍ਰਾਇਓਰਟਾਈਜ਼ ਕਰ ਦਿੱਤੇ, ਪਹਿਲ ਦੇ ਆਧਾਰ ਦੇ ਉੱਪਰ ਉਹ ਦੇ ਦਿੱਤੇ ਸੈਂਟਰਲ ਗਵਰਨਮੈਂਟ ਨੇ ਹਰਿਆਣਾ ਨੂੰ, ਜਿਹਦੀ ਵਜ੍ਹਾ ਕਰਕੇ ਇੱਥੇ ਕਿੱਲਤ ਹੈ ਜਿਹੜੀ ਉਹ ਆਈ।
Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਸਾਰੇ ਦਰਸ਼ਕਾਂ ਦਾ ਸਵਾਗਤ, ਤੇ ਮੈਂ ਇਸ ਵਕਤ ਪੰਜਾਬ ਦੇ ਕੈਬਨਿਟ ਮਿਨਿਸਟਰ ਅਮਨ ਅਰੋੜਾ ਨਾਲ ਹਾਂ। ਪਿਛਲੇ ਲੰਮੇ ਸਮੇਂ ਤੋਂ ਗਿੱਦੜਬਾਹਾ ਚੋਣ ਹਲਕੇ ਦੇ ਵਿੱਚ ਉਹਨਾਂ ਵੱਲੋਂ ਵੱਖ-ਵੱਖ ਵੋਟਰਾਂ ਦੇ ਨਾਲ, ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ। ਅੱਜ ਗਿੱਦੜਬਾਹਾ ਦੀ ਸਥਿਤੀ ਕੀ ਹੈ? ਕਿਉਂਕਿ ਹੁਣ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਹੈ, ਦਿਨ ਗਿਣਤੀ ਦੇ ਨੇ, ਘੰਟੇ ਕੁਝ ਹੀ ਬਾਕੀ ਨੇ। ਅਰੋੜਾ ਸਾਹਿਬ, ਤੁਹਾਡਾ Radio Punjab Today ਦੇ ਤੇ ਬਹੁਤ-ਬਹੁਤ ਸਵਾਗਤ।
ਮਿਹਰਬਾਨੀ, thank you so much ਜੀ।
ਅਰੋੜਾ ਸਾਹਿਬ, ਪਿਛਲੇ ਕਈ ਦਿਨਾਂ ਤੋਂ ਤੁਸੀਂ ਗਿੱਦੜਬਾਹਾ ਦਾ ਜਿਹੜੀ ਆ ਕਮਾਨ ਸੰਭਾਲੀ ਹੋਈ ਆ, ਪਿੰਡਾਂ ਜਾ ਰਹੇ ਹੋ, ਬੜਾ ਵੀਆਈਪੀ ਤੇ ਹੌਟ ਸੀਟ ਰਿਹਾ। 95 ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਨਾ, ਸੌਰੀ, 94 ਦੇ ਵਿੱਚ ਜਦੋਂ ਬੇਅੰਤ ਸਿੰਘ ਹੋਰੀ ਇੱਥੇ ਆਏ ਸੀਗੇ ਇੱਥੋਂ, ਉਦੋਂ ਹੌਟ ਸੀਟ ਸੀ। ਅੱਜ ਕੀ ਸਥਿਤੀ ਲੱਗਦੀ ਹੈ?
ਦੇਖੋ, ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਬਹੁਤ ਵੱਡੇ ਲੀਡਰ ਇਸ ਗਿੱਦੜਬਾਹਾ ਸੀਟ ਨੇ ਦਿੱਤੇ ਨੇ ਪੰਜਾਬ ਦੀ ਰਾਜਨੀਤੀ ਨੂੰ, ਉਸ ਹਿਸਾਬ ਨਾਲ ਕੋਈ ਵੀ ਲੀਡਰ ਉਹ ਇਨਸਾਫ ਗਿੱਦੜਬਾਹਾ ਦੇ ਲੋਕਾਂ ਦੇ ਨਾਲ, ਵੋਟਰਾਂ ਦੇ ਨਾਲ ਨਹੀਂ ਕਰ ਸਕਿਆ ਹੈਗਾ। ਬੁਨਿਆਦੀ ਕੰਮ ਨੇ ਜਿਹੜੇ, ਉਹਨਾਂ ਤੋਂ ਵੀ ਇਹ ਹਲਕਾ ਜਿਹੜਾ ਮੈਂ ਪਿਛਲੇ 3-4 ਮਹੀਨਿਆਂ ਦੇ ਵਿੱਚ ਅਬਜ਼ਰਵ ਕੀਤਾ, ਉਹ ਸੱਖਣਾ ਰਿਹਾ। ਇਸੇ ਵਜ੍ਹਾ ਕਰਕੇ ਲੋਕ ਅੱਜ ਮਨ ਬਣਾ ਚੁੱਕੇ ਨੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਡੇ ਡਿੰਪੀ ਢਿੱਲੋਂ ਲੋਕਲ ਬੈਠੇ ਨੇ ਔਰ ਪਾਰਟੀ ਦੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ ਲੋਕ ਮਨ ਬਣਾ ਚੁੱਕੇ ਨੇ ਕਿ ਡਿੰਪੀ ਢਿੱਲੋਂ ਜੀ ਨੂੰ ਇਸ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾ ਦੇਣੀਆਂ ਨੇ, ਚਾਹੇ ਕੋਈ ਜਿੰਨੇ ਮਰਜ਼ੀ ਵੱਡੇ ਨਾਮ ਹੋਣ। ਪਰ ਇਸ ਵਾਰੀ ਸਾਰਿਆਂ ਦਾ ਤੁਸੀਂ ਦੇਖੋ, ਲੋਕਾਂ ਦੇ ਮਨਾਂ ਦੇ ਵਿੱਚ ਇੰਨਾ ਕੁ ਗੁੱਸਾ ਭਰਿਆ ਹੋਇਆ, ਇੰਨੀ ਨਾਰਾਜ਼ਗੀ ਭਰੀ ਹੋਈ ਹੈ ਕਿ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਕਰਾਉਣਗੇ।
ਅੱਛਾ, ਇੱਕ ਚੀਜ਼ ਦੱਸੋ, ਤੁਸੀਂ ਆਖਿਆ ਕਿ ਬੁਨਿਆਦੀ ਸਹੂਲਤਾਂ ਜਾਂ ਇਗਨੋਰ ਕੀਤਾ ਗਿਆ ਹਲਕਾ, ਤੁਸੀਂ ਪਿੰਡਾਂ 'ਚ ਗਏ ਹੋ, ਲਗਭਗ ਸਾਰੇ ਪਿੰਡਾਂ 'ਚ ਜਾਏ ਹੋਵੋਗੇ, ਕੀ ਇਹੋ ਜਿਹੇ ਮਸਲੇ ਨੇ ਜਿਹੜੇ ਤੁਸੀਂ ਸਮਝਦੇ ਹੋ ਕਿ ਤੁਸੀਂ ਨਹੀਂ ਆ ਪਿਛਲੇ ਸਮੇਂ ਦੇ ਵਿੱਚ ਵੀ ਉੱਥੇ ਕੀ ਹੱਲ ਕੀਤੇ ਨੇ ਜਾਂ ਅੱਗੇ ਕੀ ਹੱਲ ਹੋਣ ਵਾਲੇ?
ਤੁਸੀਂ ਬੁਨਿਆਦੀ ਪਿੰਡਾਂ ਦੇ ਕੰਮ ਕੀ ਹੁੰਦੇ ਨੇ ਜੀ? ਛੱਪੜਾਂ ਦੀ ਸਫਾਈ ਦਾ ਕੰਮ ਹੈ, ਗਲੀਆਂ ਨਾਲੀਆਂ ਦਾ ਕੰਮ ਹੈ, ਲਾਈਟਾਂ ਦਾ ਕੰਮ ਹੈ, ਜਿਹੜੇ ਬੁਨਿਆਦੀ ਕੰਮ ਨੇ ਜੀ, ਕੋਈ ਧਰਮਸ਼ਾਲਾ ਨੂੰ ਚਾਰ ਪੈਸੇ ਚਾਹੀਦੇ ਨੇ, ਜਿਹੜੇ ਸਕੂਲਾਂ ਦੇ ਕੰਮ ਨੇ, ਕੋਈ ਹੈਲਥ ਫੈਸਿਲਿਟੀਜ਼ ਨਹੀਂ ਹੈਗੀਆਂ, ਜਿਹੜੇ ਬੜੇ ਈਜ਼ੀਲੀ ਹੋ ਸਕਦੇ ਸੀਗੇ, ਉਹ ਵੀ ਨਹੀਂ ਕੀਤੇ ਗਏ ਹੈਗੇ। ਹੁਣ ਆਪਾਂ ਗਿੱਦੜਬਾਹਾ ਦੀ ਗੱਲ ਕਰ ਲਈਏ, ਉਵੇਂ ਤਾਂ ਦੇਖਿਆ ਜਾਵੇ ਤੇ ਪਿਛਲੇ 30 ਸਾਲਾਂ ਤੋਂ ਰਾਜਨੀਤੀ ਦਾ ਧੁਰਾ ਰਿਹਾ ਪੰਜਾਬ ਦਾ, ਪਰ ਇੱਥੇ ਜਦੋਂ ਮੈਂ ਆਇਆ ਪਹਿਲੀ ਵਾਰੀ ਪਾਰਟੀ ਨੇ ਅਰਵਿੰਦ ਜੀ ਮਾਨ ਸਾਹਿਬ ਉਹਨਾਂ ਨੇ ਭੇਜਿਆ 26 ਜੂਨ ਨੂੰ, ਇੱਥੇ ਗਿੱਦੜਬਾਹਾ ਸ਼ਹਿਰ ਦੇ ਲੋਕਾਂ ਦੀ ਸਭ ਤੋਂ ਵੱਡੀ ਮੰਗ ਇੱਕੋ ਹੀ ਸੀਗੀ ਕਿ ਜੀ ਸਾਡਾ ਸੀਵਰੇਜ ਚਾਲੂ ਕਰ ਦਿਓ। ਹੁਣ ਜੇ 75 ਸਾਲਾਂ ਬਾਅਦ ਲੋਕ ਸੀਵਰੇਜ ਵਾਸਤੇ ਵੀ ਹੱਥ ਜੋੜਨਗੇ, ਆ ਕੇ ਬੇਨਤੀਆਂ ਕਰਨਗੇ, ਤੇ ਅਸੀਂ ਨਾਲ ਦੀ ਨਾਲ ਉਹ 'ਤੇ ਐਕਸ਼ਨ ਸ਼ੁਰੂ ਕੀਤਾ। ਹੁਣ ਅੱਜ 16 ਕਰੋੜ ਦਾ ਸੀਵਰੇਜ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ ਹੈ। ਤਕਰੀਬਨ 250 ਕਰੋੜ ਦਾ, 252 ਕਰੋੜ ਦਾ ਟੂ ਬੀ ਪ੍ਰੀਸਾਈਜ਼। ਅਸੀਂ ਇੱਕ ਦਿਨ ਦੇ ਵਿੱਚ ਮੈਨੂੰ ਮੰਗ ਪੱਤਰ ਤਕਰੀਬਨ 700-800 ਹਜ਼ਾਰ ਬੰਦੇ ਨੇ 26 ਮਾਰਚ ਨੂੰ, 26 ਜੂਨ ਜਦੋਂ ਬੈਠੇ ਸੀਗੇ, ਉਹ ਦੇ ਦਿੱਤੇ 250 ਕਰੋੜ ਦੇ ਕੰਮਾਂ ਦੀ ਲਿਸਟ। ਸੋ ਔਰ ਇਕੱਲੇ ਇਕੱਲੇ ਦਾ ਅੱਜ ਵੀ ਸਾਡੇ ਕੋਲ ਬੁੱਕਲੈਟ ਬਣੀ ਹੋਈ ਹੈ, ਰੋਡ ਮੈਪ ਹੈ ਜਿਹੜਾ ਬਣਿਆ ਹੋਇਆ। ਸੋ ਮੇਰੇ ਕਹਿਣ ਦਾ ਮਤਲਬ ਵੀ ਜੇ ਸਰਕਾਰਾਂ ਚਾਹਣ, ਲੀਡਰ ਚਾਹਣ, ਤੇ ਇਹੋ ਜਿਹਾ ਕਿਹੜਾ ਕੰਮ ਜਿਹੜਾ ਹੋ ਨਹੀਂ ਸਕਦਾ ਹੈਗਾ। ਹੁਣ ਸੀਵਰੇਜ ਜਦੋਂ ਬੈਕ ਮਾਰਦਾ ਸੀਗਾ ਜਾਂ ਬੰਦ ਚੋਕ ਹੋ ਜਾਂਦਾ ਸੀਗਾ, ਲੋਕਾਂ ਦੇ ਘਰਾਂ ਦੇ ਵਿੱਚ ਨਰਕ ਵਾਲੀ ਜ਼ਿੰਦਗੀ ਹੈ ਜਿਹੜੀ ਉਹ ਬਣ ਜਾਂਦੀ ਸੀਗੀ। ਸੋ ਇਹੋ ਜਿਹੇ ਕੰਮਾਂ ਨੂੰ ਵੀ ਜੇ ਲੋਕ ਤਰਸਣਗੇ ਤੇ ਫਿਰ ਡੈਫੀਨੇਟਲੀ ਉਹ ਕਿਤੇ ਨਾ ਕਿਤੇ ਜਿਨ੍ਹਾਂ ਨੇ ਹੁਣ ਤੱਕ ਰਾਜ ਭਾਗ ਭੋਗਿਆ, ਉਹਨਾਂ ਦਾ ਗੁੱਸਾ ਤਾਂ ਵੋਟਾਂ ਦੇ ਵਿੱਚ ਨਿਕਲੂਗਾ ਹੀ।
ਇੱਕ ਗੁੱਸਾ ਤੁਸੀਂ ਲੋਕਾਂ ਦੇ ਗੁੱਸੇ ਦੀ ਤਾਂ ਗੱਲ ਕਰ ਲਈ, ਤੁਸੀਂ ਆਪਣੇ ਪਾਰਟੀ ਦੇ ਲੋਕਾਂ ਦੇ ਗੁੱਸੇ ਦੀ ਗੱਲ ਨਹੀਂ ਕੀਤੀ, ਕਿਉਂਕਿ ਜਿਹੜੇ ਲੋਕ ਲੰਮੇ ਸਮੇਂ ਤੋਂ ਇਸ ਪਾਰਟੀ ਨਾਲ ਪਹਿਲੇ ਦਿਨ ਤੋਂ ਜੁੜੇ ਸੀ, ਉਹਨਾਂ ਦੀਆਂ ਕੁਝ ਭਾਵਨਾਵਾਂ ਹੁੰਦੀਆਂ ਨੇ। ਅਜਿਹੇ ਅਜੋਕੇ ਸਮੇਂ ਦੇ ਵਿੱਚ ਡਿੰਪੀ ਢਿੱਲੋਂ ਪਾਰਟੀ ਦੀ ਚੁਆਇਸ ਕਿਉਂ ਬਣਿਆ?
ਦੇਖੋ, ਇਸ ਤਰ੍ਹਾਂ ਹੁੰਦਾ ਕਿ ਇਲੈਕਸ਼ਨ ਦੇ ਵਿੱਚ ਤੁਹਾਨੂੰ ਦੋ ਚੀਜ਼ਾਂ ਤੁਸੀਂ ਦੇਖਣੀਆਂ ਹੁੰਦੀਆਂ ਨੇ। ਨੰਬਰ 1, ਤੁਹਾਡੀ ਪਾਰਟੀ ਦੇ ਤੁਸੀਂ ਆਪਦੇ ਸਾਥੀਆਂ ਜਿਹੜੇ ਵਿਦਇਨ ਹਾਊਸ ਜਾਂ ਵਿਦਇਨ ਪਾਰਟੀ ਤੁਹਾਡੇ ਕੋਲ ਬੰਦੇ ਹੋਣ, ਤੇ ਨਾਲ ਨਾਲ ਤੁਸੀਂ ਇੱਕ ਵਿਨੇਬਿਲਿਟੀ ਵੀ ਹੈ ਜਿਹੜੀ ਉਹ ਵੀ ਦੇਖਣੀ ਹੁੰਦੀ ਹੈ। ਸਾਡੀ ਪਾਰਟੀ ਦੇ ਵਿੱਚ ਵੀ ਅਸੀਂ ਸਰਵੇ ਕੀਤਾ ਤੇ ਪਾਰਟੀ ਦੇ ਬਾਹਰ ਵੀ ਸਰਵੇ ਕੀਤਾ। ਪਾਰਟੀ ਦੇ ਵਿੱਚ ਕੁਝ ਸਾਥੀ ਇਹੋ ਜਿਹੇ ਵੀ ਸੀਗੇ, ਜਿਵੇਂ ਸੁਖਜਿੰਦਰ ਕੌਣੀ ਹੋਣੀ ਜਾਂ ਬਾਕੀ ਸਾਥੀ ਜਿਹੜੇ ਲੰਮੇ ਸਮੇਂ ਤੋਂ ਪਾਰਟੀ ਦੀ ਸੇਵਾ ਕਰ ਰਹੇ ਸੀਗੇ, ਪਰ ਪੂਰੇ ਹਲਕੇ ਦੇ ਵਿੱਚ ਜਦੋਂ ਬਰੋਡਲੀ ਨਿਗਾਹ ਮਾਰੀ ਤੇ ਕੁਝ ਸਾਥੀ ਇਹੋ ਜਿਹੇ ਵੀ ਨਜ਼ਰ ਆਏ ਜਿਹੜੇ ਪਾਰਟੀ ਦੇ ਵਿੱਚ ਬੇਸ਼ੱਕ ਨਹੀਂ ਸੀਗੇ, ਪਰ ਹਲਕੇ ਦੇ ਲੋਕਾਂ ਦੀ ਸੇਵਾ ਕਰ ਰਹੇ ਸੀਗੇ। ਉਹਨਾਂ ਦੇ ਵਿੱਚ ਡਿੰਪੀ ਢਿੱਲੋਂ ਜੀ ਦਾ ਨਾਮ ਸਪਸ਼ਟ ਲਫ਼ਜ਼ਾਂ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ। ਸੋ ਹੁਣ ਜਦੋਂ ਤੁਸੀਂ ਇਲੈਕਸ਼ਨ ਲੜਨੀ ਹੈ ਔਰ ਜਿੱਤਣੀ ਹੈ, ਤੇ ਫਿਰ ਅਲਟੀਮੇਟਲੀ ਤੁਸੀਂ ਇਹ ਚਾਹੁੰਦੇ ਹੋ ਕਿ ਉਹ ਬੰਦਾ, ਤੁਹਾਡਾ ਚੁਣਿਆ ਹੋਇਆ ਬੰਦਾ, ਲੋਕਾਂ ਦਾ ਚੁਣਿਆ ਹੋਇਆ ਬੰਦਾ, ਲੋਕਾਂ ਦਾ ਸੇਵਾਦਾਰ ਬਣ ਕੇ ਕੰਮ ਕਰ ਸਕੇ ਔਰ ਇਫੈਕਟਿਵ ਤਰੀਕੇ ਦੇ ਨਾਲ ਕਰ ਸਕੇ। ਉਸ ਚੋਇਸ ਦੇ ਵਿੱਚ ਡਿੰਪੀ ਢਿੱਲੋਂ ਜੀ ਦੇ ਨਾਲ ਗੱਲਬਾਤ ਹੋਈ, ਉਹਨਾਂ ਨੂੰ ਵੀ ਸੂਟ ਕਰਦਾ ਸੀ ਕਿਉਂਕਿ ਅਕਾਲੀ ਦਲ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਰਿਹਾ ਸੀ ਕਿ ਪਿੱਛੇ ਹਟ ਰਿਹਾ। ਸਾਨੂੰ ਵੀ ਸੂਟ ਕੀਤਾ, ਅਸੀਂ ਆਪਦੇ ਸਾਥੀਆਂ ਨਾਲ ਸਾਰਿਆਂ ਨਾਲ ਗੱਲ ਕੀਤੀ ਪਾਰਟੀ ਦੇ ਨਾਲ, ਉਹ ਕਹਿੰਦੇ ਸਾਨੂੰ ਠੀਕ ਹੈ, ਸਾਡੇ ਵਧੀਆ ਰਿਲੇਸ਼ਨ ਨੇ ਡਿੰਪੀ ਨਾਲ, ਵਧੀਆ ਬੰਦਾ, ਇਮਾਨਦਾਰ ਬੰਦਾ, ਸ਼ਰੀਫ ਬੰਦਾ, ਕੰਮ ਕਰਦੇ ਨੇ, ਲੋਕਲ ਬੈਠੇ ਨੇ। ਸੋ ਜਦੋਂ ਕੰਸੈਂਸਸ ਬਣਾ ਕੇ ਅਸੀਂ ਇਹ ਫੈਸਲਾ ਲੈ ਲਿਆ, ਇਹਦੇ 'ਚ ਗਲਤ ਕੀ ਹੈ?
ਅੱਛਾ, ਚਲੋ ਇਹ ਤਾਂ ਪਾਰਟੀ ਨੇ ਫੈਸਲਾ ਲੈ ਲਿਆ, ਹੁਣ ਲੋਕਾਂ ਨੇ ਅੱਗੇ ਫੈਸਲਾ ਲੈਣਾ ਹੈ ਕਿ ਤੁਹਾਡੇ ਨਾਲ ਉਹ ਕਿੰਨਾ ਕੁ ਚੱਲਦੇ ਆ, ਤੁਹਾਡੀਆਂ ਪਾਲਿਸੀਜ਼ ਨਾਲ ਕਿੰਨਾ ਕੁ ਚੱਲਦੇ ਆ।
ਇੱਕ ਬਹੁਤ ਵੱਡਾ ਮਸਲਾ ਜਿਹੜਾ ਬਣਿਆ ਹੋਇਆ, ਉਹ ਆ ਝੋਨੇ ਦੀ ਲਿਫਟਿੰਗ ਤੇ ਡੀਏਪੀ।
ਦੇਖੋ, ਇਸ ਤਰ੍ਹਾਂ ਕਿ ਇਹਦੇ ਵਿੱਚ ਇਹ ਦੋਨੋਂ ਹੀ ਜਿਹੜੇ ਇਸ਼ੂਜ਼ ਨੇ, ਇਹ ਬ੍ਰੌਡਲੀ ਇਹ ਕੇਂਦਰ ਸਰਕਾਰ ਐਫਸੀਆਈ ਦੇ ਨਾਲ ਔਰ ਜਿਹੜੀ ਐਗਰੀਕਲਚਰ ਔਰ ਫੂਡ ਮਿਨਿਸਟਰੀ ਕੇਂਦਰ ਸਰਕਾਰ ਦੀ, ਉਹਦੇ ਨਾਲ ਸੰਬੰਧਿਤ ਹੈ। ਜਿੱਥੋਂ ਤੱਕ ਰਿਹਾ ਲਿਫਟਿੰਗ ਦਾ ਸਵਾਲ, ਲਿਫਟਿੰਗ ਸ਼ੁਰੂ ਦੇ ਵਿੱਚ ਹੀ ਡਿਲੇ ਹੋਈ। ਉਹਦਾ ਰੀਜ਼ਨ ਇੱਕੋ ਹੀ ਸੀਗਾ ਕਿ ਕੇਂਦਰ ਸਰਕਾਰ ਨੇ ਔਰ ਐਫਸੀਆਈ ਨੇ ਜਿਹੜਾ ਸਟਾਕਸ ਪਏ ਨੇ ਕਣਕ ਔਰ ਝੋਨੇ ਦੇ ਗੋਦਾਮਾਂ ਦੇ ਵਿੱਚ ਔਰ ਸ਼ੈਲਰਾਂ ਦੇ ਵਿੱਚ, ਉਹ ਸ਼ਿਫਟ ਅੱਜ ਤੋਂ 6 ਮਹੀਨੇ ਪਹਿਲਾਂ ਕਰ ਦੇਣੇ ਚਾਹੀਦੇ ਸੀਗੇ। ਉਹ ਉਹਨਾਂ ਨੇ ਕੀਤੇ ਨਹੀਂ ਜਾਣਬੁੱਝ ਕੇ, ਜਿਹਦੀ ਵਜ੍ਹਾ ਕਰਕੇ ਜਦੋਂ ਸਟਾਕ ਸਪੇਸ ਦੀ ਸਪੇਸ ਹੀ ਨਹੀਂ ਹੋਊਗੀ, ਗੋਦਾਮਾਂ ਦੇ ਵਿੱਚ, ਸ਼ੈਲਰਾਂ ਦੇ ਵਿੱਚ ਸਪੇਸ ਹੀ ਨਹੀਂ ਹੋਊਗੀ, ਤੇ ਫਿਰ ਡੈਫੀਨੇਟਲੀ ਉਹ ਪ੍ਰੋਬਲਮ ਆਉਣੀ ਹੋਈ ਸੀਗੀ, ਜਿਹਦੀ ਵਜ੍ਹਾ ਕਰਕੇ ਡਿਲੇਡ ਪਰਚੇਜ਼ ਹੈ ਜਿਹੜੀ ਉਹ ਸ਼ੁਰੂ ਹੋਈ। ਜਦੋਂ ਡਿਲੇਡ ਪਰਚੇਜ਼ ਹੋਊਗੀ, ਡਿਲੇਡ ਪ੍ਰੋਕਿਉਰਮੈਂਟ ਹੋਊਗੀ, ਡਿਲੇਡ ਹੀ ਲਿਫਟਿੰਗ ਹੋਊਗੀ, ਡਿਲੇਡ ਹੀ ਅਗਲੀ ਬਿਜਾਈ ਹੈ ਜਿਹੜੀ ਉਹ ਹੋਊਗੀ। ਸੋ ਇਹ ਜਾਣਬੁੱਝ ਕੇ ਕੇਂਦਰ ਸਰਕਾਰ ਨੇ ਇਹ ਕੀਤਾ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਆੜ੍ਹਤੀਆਂ ਨੂੰ, ਪੰਜਾਬ ਦੇ ਸ਼ੈਲਰ ਵਾਲਿਆਂ ਨੂੰ, ਪੰਜਾਬ ਦੇ ਵਪਾਰੀਆਂ ਨੂੰ ਤੰਗ ਪਰੇਸ਼ਾਨ ਕਰਨ ਦੇ ਲਈ, ਕਿਉਂਕਿ ਜਿਸ ਤਰੀਕੇ ਦੇ ਨਾਲ ਮੂੰਹ ਦੀ ਕੇਂਦਰ ਸਰਕਾਰ ਨੂੰ, ਬੀਜੇਪੀ ਨੂੰ ਖਾਣੀ ਪਈ ਸੀਗੀ ਤਿੰਨ ਕਾਨੂੰਨਾਂ ਦੇ ਮਸਲੇ 'ਚ 2-3 ਸਾਲ ਪਹਿਲਾਂ, ਉਸ ਵਜ੍ਹਾ ਕਰਕੇ ਉਹ ਮੈਂ ਸਮਝਦਾ ਕਿ ਅੱਜ ਬਦਲਾ ਲਊ ਕਾਰਵਾਈਆਂ ਤੇ ਉਤਰੇ ਹੋਏ ਨੇ ਪੰਜਾਬ ਦੇ ਨਾਲ। ਦੂਜਾ, ਡੀਏਪੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਡੈਫੀਨੇਟਲੀ ਡੀਏਪੀ ਦਾ ਇਸ਼ੂ ਹੈ ਕਿ ਡੀਏਪੀ ਆਲਮੋਸਟ 70% ਹੈ ਜਿਹੜੀ ਉਹ ਬਾਹਰੋਂ ਇੰਪੋਰਟ ਹੁੰਦੀ ਹੈ, ਤੇ ਜਿਹੜੀਆਂ ਜਿਵੇਂ ਯੂਕਰੇਨ ਰਸ਼ੀਆ ਦੀ ਵਾਰ ਲੱਗੀ ਹੋਈ ਹੈ, ਉਸ ਵਜ੍ਹਾ ਕਰਕੇ ਡੀਏਪੀ ਦੀ ਸ਼ਾਰਟੇਜ ਹੈ ਜਿਹੜੀ ਉਹ ਵੈਸੇ ਵੀ ਸਾਰੇ ਪਾਸੇ ਹੀ ਹੈ, ਪਰ ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਹਰਿਆਣਾ ਦੀ ਇਲੈਕਸ਼ਨ ਸੀਗੀ, ਜਿਹਦੀ ਵਜ੍ਹਾ ਕਰਕੇ ਕਾਫੀ ਸਟਾਕਸ ਨੇ ਜਿਹੜੇ ਡੀਏਪੀ ਦੇ ਉਹ ਪ੍ਰਾਇਓਰਟਾਈਜ਼ ਕਰ ਦਿੱਤੇ, ਪਹਿਲ ਦੇ ਆਧਾਰ ਦੇ ਉੱਪਰ ਉਹ ਦੇ ਦਿੱਤੇ ਸੈਂਟਰਲ ਗਵਰਨਮੈਂਟ ਨੇ ਹਰਿਆਣਾ ਨੂੰ, ਜਿਹਦੀ ਵਜ੍ਹਾ ਕਰਕੇ ਇੱਥੇ ਕਿੱਲਤ ਹੈ ਜਿਹੜੀ ਉਹ ਆਈ। ਪਰ ਮੈਂ ਫਿਰ ਵੀ ਇਹ ਮੰਨ ਕੇ ਚੱਲਦਾ, ਕਿਉਂਕਿ ਡੇਲੀ ਬੇਸਿਸ ਤੇ ਇਹ ਚੀਜ਼ ਦੇਖ ਰਹੇ ਹਾਂ, ਸੁਣ ਰਹੇ ਹਾਂ, ਸਮਝ ਰਹੇ ਹਾਂ, ਲੋਕਾਂ ਤੋਂ ਵੀ ਪਤਾ ਲੱਗਦਾ ਔਰ ਸਰਕਾਰ ਦੇ ਵਿੱਚ ਫੋਲੋ ਅਪ ਕਰਕੇ ਮਸਲਾ ਹੱਲ ਵੀ ਕਰਾਉਂਦੇ ਹਾਂ। ਮੈਂ ਇਹ ਮੰਨ ਕੇ ਚੱਲਦਾ ਨੋ ਡਾਊਟ ਸ਼ਾਰਟੇਜ ਹੈ, ਪਰ ਇੰਨੀ ਸ਼ਾਰਟੇਜ ਨਹੀਂ ਹੈ ਜਿੰਨੀ ਉਹਦੀ ਇੱਕ ਹਾਈਪ ਹੈ ਜਿਹੜਾ, ਉਹਦਾ ਡਰ ਹੈ ਜਿਹੜਾ, ਉਹਦਾ ਖਦਸ਼ਾ ਜਿਹੜਾ ਉਹ ਕ੍ਰੀਏਟ ਕੀਤਾ ਹੋਇਆ ਮੀਡੀਆ ਦੇ ਵਿੱਚ। ਇੰਨੀ ਸ਼ਾਰਟੇਜ ਨਹੀਂ ਹੈ, ਥੋੜ੍ਹੀ ਬਹੁਤ ਜ਼ਰੂਰ ਹੈ। ਉਹ ਵੀ ਅਸੀਂ ਕਾਫੀ ਹੱਦ ਤੱਕ ਪਹਿਲਾਂ ਸੀਗੀ ਹਰਿਆਣਾ ਦੀ ਇਲੈਕਸ਼ਨ ਤੋਂ ਪਹਿਲਾਂ, ਪਰ ਕਾਫੀ ਹੱਦ ਤੱਕ ਅਸੀਂ ਤਕਰੀਬਨ 20 ਦਿਨ ਪਹਿਲਾਂ ਤੋਂ ਹੀ ਡੇਲੀ ਬੇਸਿਸ ਦੇ ਉੱਪਰ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਨਾਲ ਰਾਬਤਾ ਕਰਕੇ ਉਹਨੂੰ ਟਾਈ ਅਪ ਕਰ ਰਹੀ ਹੈ। ਸੀਐਮ ਸਾਹਿਬ ਨੇ ਚਿੱਠੀਆਂ ਵੀ ਲਿਖੀਆਂ ਨੇ, ਆਪ ਵੀ ਹੋ ਕੇ ਆਏ ਨੇ, ਸਾਡੇ ਕੰਸਰਨਡ ਮਿਨਿਸਟਰ ਦੀਆਂ ਵੀ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ। ਡੇਲੀ ਬੇਸਿਸ ਦੇ ਉੱਪਰ ਉਹਦਾ ਫੋਲੋ ਅਪ ਹੁੰਦਾ, ਪਰ ਕਿਉਂਕਿ ਇੱਕ ਲੋਕਾਂ ਦੇ ਮਨਾਂ ਦੇ ਵਿੱਚ, ਕਿਸਾਨ ਭਰਾਵਾਂ ਦੇ ਮਨਾਂ ਦੇ ਵਿੱਚ, ਖਾਸ ਤੌਰ ਤੇ ਮੀਡੀਆ ਦੇ ਜ਼ਰੀਏ ਇੱਕ ਇਹੋ ਜਿਹਾ ਸਕੇਅਰ, ਇੱਕ ਇਹੋ ਜਿਹਾ ਖੌਫ ਜਿਹਾ ਪੈਦਾ ਹੋ ਗਿਆ, ਜਿਹਦੀ ਵਜ੍ਹਾ ਕਰਕੇ ਆਰਟੀਫਿਸ਼ਲ, ਜਦੋਂ ਦੇਖੋ ਇਸ ਤਰ੍ਹਾਂ ਹੁੰਦੀ ਜੀ, ਇਹ ਹਿਊਮਨ ਸਾਈਕੋਲੋਜੀ ਹੈ, ਜਦੋਂ ਲੱਗੇ ਨਾ ਵੀ ਕੋਈ ਚੀਜ਼ ਮਿਲਣੀ ਨਹੀਂ ਹੈਗੀ, ਆਪਣੀ ਟੈਂਡੈਂਸੀ ਹੁੰਦੀ ਹੈ ਵੀ ਹੁਣੇ ਤਿੰਨ ਗੁਣੇ ਲੈ ਕੇ ਰੱਖ ਲਓ।
ਜੇ ਇਹ ਹੋਵੇ ਵੀ ਹਾਂ ਪ੍ਰੋਬਲਮ ਕੋਈ ਨਹੀਂ ਹੈ, ਫਿਰ ਭਾਈ ਜਦੋਂ ਲੋੜ ਹੋਊ ਉਦੋਂ ਚੱਕ ਲਿਆਵਾਂਗੇ। ਸੋ ਉਹ ਇੱਕ ਆਰਟੀਫਿਸ਼ੀਅਲ ਸਕੇਰਸਿਟੀ ਹੈ ਜਿਹੜੀ ਲੋੜ ਹੈ ਜਿਹੜੀ ਉਹ ਪੈਦਾ ਹੋਈ ਹੋਈ ਹੈ। ਇੰਨੀ ਕਿਸੇ ਨੂੰ ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈਗੀ।
ਅੱਛਾ, ਚਲੋ ਦੈਟ ਮੈਂ ਤੁਹਾਡੀ ਇਸ ਗੱਲ ਨਾਲ ਸੈਟੀਸਫਾਈਡ ਹਾਂ। ਕਿਤੇ ਇਹ ਵੀ ਗੱਲ ਜ਼ਰੂਰ ਹੈ ਕਿ ਡਰ ਇੱਕ ਬਹੁਤ ਵੱਡੀ ਚੀਜ਼ ਹੈ। ਮੈਂ ਝੋਨੇ ਤੇ ਹੀ ਵਾਪਸ ਆਉਣਾ। ਮੋਇਸਚਰ ਵੀ ਇੱਕ ਮੁੱਦਾ ਬਣ ਚੁੱਕਿਆ। ਮੋਇਸਚਰ ਦੇ ਨਾਂ ਦੇ ਉੱਤੇ ਕਿਸਾਨਾਂ ਦਾ ਜਿਹੜਾ ਸ਼ੋਸ਼ਣ ਹੋ ਰਿਹਾ, ਕੱਟ ਜਿਹੜਾ ਕੁਇੰਟਲ ਦੇ ਪ੍ਰਤੀ ਜਿਹੜਾ ਕਿਸੇ ਤੋਂ 8 ਕਿਲੋ, ਕਿਸੇ ਤੋਂ 10 ਕਿਲੋ ਮੰਗਿਆ ਜਾ ਰਿਹਾ। ਹੁਣ ਉਹ ਮੋਇਸਚਰ ਕਿਸਾਨ ਮੰਗ ਕਰਦੇ ਆ ਜੀ, ਸਰਕਾਰ ਕੇਂਦਰ ਨਾਲ ਕਿਵੇਂ ਗੱਲ ਕਰਕੇ ਜਿਹੜੀ ਮੋਇਸਚਰ ਦੀ ਪਰਸੈਂਟੇਜ ਉਹਨੂੰ ਵੱਧ ਦੇ ਉੱਤੇ ਉਹਨਾਂ ਨੂੰ ਰਾਜੀ ਕਰੇ?
ਨਹੀਂ, ਦੇਖੋ ਇਸ ਤਰ੍ਹਾਂ ਜੀ ਕਿ ਅਸੀਂ ਤਾਂ ਚਾਹੁੰਦੇ ਹਾਂ ਵੀ ਕੇਂਦਰ ਸਰਕਾਰ ਇਹ ਕੰਡੀਸ਼ਨ ਹੀ ਚੱਕ ਦੇ, ਸਾਨੂੰ ਕੀ ਇਤਰਾਜ਼ ਹੈ ਜੀ? ਜਿੰਨੇ ਸਟਾਕਸ ਨੇ, ਚਾਹੇ ਉਹ ਕਣਕ ਹੈ ਚਾਹੇ ਉਹ ਚਾਵਲ ਹੈ, ਉਹ ਕੇਂਦਰ ਸਰਕਾਰ ਮਾਲਕ ਹੈ ਉਹਨਾਂ ਦੀ। ਉਹ ਹਰ 6 ਮਹੀਨੇ ਬਾਅਦ CCL limit ਦਿੰਦੇ ਨੇ ਪੰਜਾਬ ਨੂੰ। ਪੰਜਾਬ ਉਹ CCL limit ਦੇ ਜ਼ਰੀਏ ਕਣਕ ਔਰ ਝੋਨਾ ਖਰੀਦ ਕੇ ਕੇਂਦਰ ਸਰਕਾਰ ਨੂੰ ਦੇ ਦਿੰਦਾ ਅਤੇ ਉਹਦੀ ਡਿਲੀਵਰੀ ਹੈ ਜਿਹੜੀ ਉਹ ਅਲਟੀਮੇਟਲੀ।
ਨਹੀਂ ਅਰੋੜਾ ਸਾਹਿਬ, ਵਕਾਲਤ ਤਾਂ ਸਟੇਟ ਨੇ ਕਰਨੀ ਹੈ ਨਾ।
ਸੁਣ ਤਾਂ ਲਓ, ਮੇਰੀ ਗੱਲ ਤਾਂ ਸੁਣ ਲਓ ਨਾ ਜੀ।
ਹਾਂਜੀ
ਮੈਂ ਜਿਹੜੀ ਗੱਲ ਮੈਂ ਪੁੱਛੂੰਗਾ ਉਹ ਤੋਂ ਮਗਰੋਂ ਮੈਂ ਤੁਹਾਨੂੰ ਇੱਕ ਸਵਾਲ ਕਰੂੰਗਾ, ਤੁਸੀਂ ਮੈਨੂੰ ਉਹਦਾ ਜਵਾਬ ਦਿਓ।
ਜੀ।
ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇੱਕ ਸਟਾਕਸ ਨੇ ਜਿਹੜੇ ਉਹਦੀ ਮਾਲਕ ਕੇਂਦਰ ਸਰਕਾਰ ਹੈ, ਉਹਨਾਂ ਦੇ ਪੈਸਿਆਂ ਨਾਲ ਅਸੀਂ ਖਰੀਦ ਕੇ ਉਹਨਾਂ ਦੀ ਗੋਦਾਮਾਂ ਦੇ ਵਿੱਚ ਔਰ ਸ਼ੈਲਰਸ ਦੇ ਵਿੱਚ ਰੱਖ ਦਿੰਦੇ ਹਾਂ, ਜਿਹਦੀ ਮਲਕੀਅਤ ਫਿਰ ਕੇਂਦਰ ਸਰਕਾਰ ਦੀ FCI ਦੀ ਰਹਿੰਦੀ ਹੈ। ਹੁਣ ਸਵਾਲ ਇਹ ਹੈ ਵੀ ਕੇਂਦਰ ਸਰਕਾਰ ਨੇ ਹੀ, FCI ਨੇ ਹੀ ਇੱਕ ਨੋਰਮ ਫਿਕਸ ਕੀਤਾ ਹੋਇਆ ਬਹੁਤ ਲੰਬੇ ਸਮੇਂ ਤੋਂ ਕਿ ਜਿਹੜਾ ਇੱਕ ਕੁਇੰਟਲ ਅਸੀਂ ਝੋਨਾ ਖਰੀਦਾਂਗੇ ਉਹਦਾ 67 ਕਿੱਲੋ ਉਹਨਾਂ ਨੇ ਡਿਲੀਵਰੀ ਲੈਣੀ ਹੈ ਚਾਵਲਾਂ ਦੀ। ਸਾਨੂੰ ਕੀ ਇਤਰਾਜ਼ ਹੈ? ਕੇਂਦਰ ਸਰਕਾਰ FCI ਜਿਹੜੀ ਇਸ ਗੱਲ ਦੀ ਵੀ ਜੀ 67 ਕਿੱਲੋ ਦੀ ਕੰਡੀਸ਼ਨ ਖਤਮ ਜਾਂ 17%, 67 ਕਿੱਲੋ ਉਹ ਜਿਹੜਾ ਫਿਕਸ ਹੋਇਆ ਸੀਗਾ ਉਹ ਇਸ ਹਿਸਾਬ ਨਾਲ ਫਿਕਸ ਹੋਇਆ ਸੀਗਾ ਵੀ ਜੇ ਝੋਨੇ ਦੀ, ਜੇ ਜੀਰੀ ਦੀ ਮੋਇਸਚਰ 17% ਹੋਊਗਾ ਤਾਂ ਹੀ ਉਹ 67% ਨਿਕਲ ਸਕੂਗਾ, ਤਾਂ ਹੀ ਰਿਕਵਰੀ ਆਊਗੀ।
ਰਿਕਵਰੀ ਆਊਗੀ।
ਆਹੀ ਸੀ ਨਾ ਜੀ ਲੌਜਿਕ। ਹੁਣ ਇੱਕ ਇਸ਼ੂ ਹੈ ਜਿਹੜਾ ਉਹ ਕਰਨਾ ਹੀ ਕੇਂਦਰ ਸਰਕਾਰ ਨੇ ਹੈ, FCI ਨੇ ਹੈ। ਉਹਦੇ ਵਿੱਚ ਅਸੀਂ ਤਾਂ ਪਹਿਲਾਂ ਵੀ ਕਿਹਾ, ਅਸੀਂ ਤਾਂ ਕਿੰਨੀ ਵਾਰੀ ਆ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਮੀਡੀਆ ਦੇ ਵਿੱਚ ਵੀ ਅਸੀਂ ਤਾਂ ਕਹਿੰਦੇ ਰਹੇ ਹਾਂ, ਉੱਥੇ ਜਾ ਕੇ ਪ੍ਰੈਜੈਂਟੇਸ਼ਨ ਵੀ ਦੇ ਕੇ ਆਏ ਹਾਂ ਕਿ ਜੀ ਤੁਹਾਡਾ ਜਿਹੜਾ ਹਾਈਬ੍ਰਿਡ ਕੁਆਲਿਟੀਜ਼ ਨੇ ਜਾਂ ਜਿਹੜੇ ਡਿਲੇਡ ਹਾਰਵੈਸਟਿੰਗ ਹੋਈ ਹੈ, ਡਿਲੇਡ ਕਟਾਈ ਹੋਈ ਹੈ, ਔਰ ਹੁਣ ਜਿਹੋ ਜਿਹਾ ਮੌਸਮ ਬਣਿਆ ਪਿਆ ਇਹਦੇ ਨਾਲ ਮੋਇਸਚਰ ਤਾਂ ਹੁਣ ਘਟਣਾ ਹੀ ਨਹੀਂ ਹੈਗਾ, ਮੋਇਸਚਰ ਤਾਂ ਵਧਣ 'ਤੇ ਹੈ ਕਿਉਂਕਿ ਸਰਦੀਆਂ ਵੀ ਆ ਰਹੀਆਂ ਨੇ ਔਰ ਜਿਹੇ ਜਿਹੇ ਹਾਲਾਤ ਬਣੇ ਪਏ ਨੇ। ਸੋ ਇਹਦੇ ਵਿੱਚ ਪੰਜਾਬ ਸਰਕਾਰ ਦੇ ਹੱਥ ਬਸ ਬਹੁਤਾ ਲੰਮਾ ਚੌੜਾ ਕੁਛ ਹੈ ਨਹੀਂ ਜੀ। ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਪਰ ਕੇਂਦਰ ਸਰਕਾਰ ਦਾ ਇਹ ਕੋਈ ਕਿਸੇ ਤੋਂ ਲੁਕੀ ਛਿਪੀ ਚੀਜ਼ ਥੋੜ੍ਹੀ ਹੈ ਵੀ ਕੇਂਦਰ ਸਰਕਾਰ BJP ਕਿਹੋ ਜਿਹਾ ਰਵੱਈਆ ਅੱਜ ਪੰਜਾਬ ਦੇ ਲੋਕਾਂ ਨਾਲ ਅਤੇ ਪੰਜਾਬ ਦੇ ਕਿਸਾਨਾਂ ਨਾਲ ਅਡੋਪਟ ਕਰ ਰਹੀ ਹੈ। ਸੋ ਇਹਦੇ ਵਿੱਚ ਮੈਂ ਸਮਝਦਾ ਕਿ ਹੁਣ As of now state government ਦੇ ਹੱਥ ਵੱਸ ਬਹੁਤਾ ਕੁਝ ਹੈ ਨਹੀਂਗਾ ਜੀ। ਜਿੱਥੇ ਤੱਕ ਰਹੀ ਤੁਸੀਂ ਗੱਲ ਕੀਤੀ ਸ਼ੋਸ਼ਣ ਦੀ, ਕੱਟਾਂ ਦੀ, ਇਹ ਸਟੇਟ ਗਵਰਨਮੈਂਟ ਵੱਲੋਂ, ਸਾਡੇ ਵੱਲੋਂ ਬੜਾ ਕਲੀਅਰ ਹੈ, ਪੰਜਾਬ ਸਰਕਾਰ ਵੱਲੋਂ ਵੀ ਕਿਸੇ ਵੀ ਕਿਸਾਨ ਦਾ ਕਿਸੇ ਵੀ ਲੈਵਲ ਦੇ ਉੱਪਰ ਕੋਈ ਸ਼ੋਸ਼ਣ ਹੈ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਹੈਗਾ। ਪਰ ਨਾਲ ਹੀ ਇਹਦੇ ਵਿੱਚ ਇੱਕ, ਕਿਉਂਕਿ ਇਹ ਨੋਰਮਸ ਨੇ ਜਿਹੜੇ 267 ਕਿਲੋ ਔਰ 17% ਦੇ FCI ਨੇ ਸੈੱਟ ਕੀਤੇ ਹੋਏ ਨੇ, ਇਹਦੇ ਵਿੱਚ ਉਹਨਾਂ ਦੀ ਵੀ ਕੁਛ ਨਾ ਕੁਛ ਹੱਦ ਤੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿਸਾਨ ਭਰਾਵਾਂ ਦੀ ਕਿ ਉਹ ਵੀ ਵਿਦਇਨ ਐਕਸੈਪਟੇਬਲ ਲਿਮਿਟਸ, ਮੈਂ 17% ਤਾਂ ਨਹੀਂ ਕਹੂੰਗਾ, ਚਲੋ ਮਾੜਾ ਮੋਟਾ 1-2% ਵੱਧ ਵੀ ਆ ਜਾਂਦਾ, ਉਹ ਜਿੱਥੇ ਪਤਾ ਲੱਗਦਾ ਉਹ ਕਹੀਦਾ ਭਾਈ ਚੱਕੋ, ਕੋਈ ਗੱਲ ਨਹੀਂ ਹੈਗੀ, ਕੋਈ ਦਿੱਕਤ ਨਹੀਂ ਹੈਗੀ। ਪਰ ਜੇ ਹੁਣ ਕੋਈ ਸਪੋਜ਼ ਲੈ ਕੇ 25-26% ਦਾ ਆਵੇ ਤੇ ਉਹ ਫਿਰ ਕੌਣ ਖਰੀਦੂਗਾ, ਕੌਣ ਲਵਾਊਗਾ, ਕੌਣ ਉਹਦੇ ਵਿੱਚੋਂ 67% ਕੱਢ ਕੇ ਦਊਗਾ? ਸੋ ਬੜੇ ਮਲਟੀਪਲ ਇਸ਼ੂਜ਼ ਨੇ ਜੀ ਜਿਨ੍ਹਾਂ ਦੇ ਉੱਪਰ ਕੇਂਦਰ ਸਰਕਾਰ ਨੂੰ ਥੋੜ੍ਹਾ ਜਿਹਾ ਰਿਲੈਕਸ ਥਾਟ ਪ੍ਰੋਸੈਸ ਦੇ ਨਾਲ ਕੰਮ ਕਰਨਾ ਚਾਹੀਦਾ।
ਚਲੋ, ਹੁਣ 2.5 ਸਾਲ ਲਗਭਗ ਸਰਕਾਰ ਨੂੰ ਹੋ ਗਏ, ਅਗਲੇ 2.5 ਸਾਲ ਇਹਨਾਂ ਦੋਨਾਂ ਨੂੰ ਕਿਵੇਂ ਲੈ ਕੇ ਚੱਲਦੇ ਹੋ ਸਰਕਾਰ ਦੇ?
ਪਹਿਲੇ 2.5 ਸਾਲ ਵੀ ਟਿਕ ਕੇ ਨਹੀਂ ਬੈਠੇ ਜੀ, ਕੰਮ ਕੀਤੇ ਨੇ, ਤੇ ਅਗਲੇ 2.5 ਸਾਲ ਤਾਂ ਜਮੀ ਟਿਕ ਕੇ ਨਹੀਂ ਬੈਠਣਾ ਹੈਗਾ, ਦਿਨ ਰਾਤ ਇੱਕ ਕਰਕੇ। ਪੰਜਾਬ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀਆਂ ਵੀ ਇੱਕੋ ਹੀ ਡਾਇਰੈਕਸ਼ਨਸ ਨੇ, ਮਾਨ ਸਾਹਿਬ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਸਾਰਿਆਂ ਨੂੰ ਇਹੀ ਕਹਿੰਦੇ ਨੇ ਵਾਰ ਵਾਰ, ਭਾਈ ਕੰਮ ਕਰੋ, ਕੰਮਾਂ ਲਈ ਇਹ ਲੋਕ ਅਸੀਂ ਆਏ ਸੀਗੇ, ਕੰਮ ਹੀ ਰੱਜ ਕੇ ਕਰਾਂਗੇ, ਦਿਨ ਰਾਤ ਇੱਕ ਕਰਕੇ ਕਰਾਂਗੇ ਜੀ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ।
ਆਪਣੇ ਆਪ ਨੂੰ ਕਿੰਨੇ ਅਸੈਸ ਕਰਦੇ ਹੋ ਆਊਟ ਆਫ 10?
ਦੇਖੋ, ਮੈਂ ਘੁਮਿਆਰੀ ਤਾਂ ਆਪਦੇ ਭਾਂਡੇ ਨੂੰ ਸਰਾਹੁੰਦੀ ਹੁੰਦੀ ਹੈ ਜੀ, ਮੈਂ ਤਾਂ ਕਹੂੰਗਾ ਜੀ ਕਿ 100 ਆਊਟ ਆਫ 100, ਪਰ ਮੇਰੇ ਕਹੇ ਦਾ ਕੋਈ ਰੈਲੇਵੈਂਸ ਨਹੀਂ ਹੈ ਜੀ, ਕੋਈ ਵੈਲਿਊ ਨਹੀਂ ਹੈ। ਉਹ ਤਾਂ ਲੋਕ ਕਿੰਨਾ ਸਾਥ ਦਿੰਦੇ ਨੇ, ਕਿੰਨਾ ਪਿਆਰ ਦਿੰਦੇ ਨੇ, ਉਹ ਕਿੰਨੇ ਨੰਬਰ ਦਿੰਦੇ ਨੇ। ਡੈਮੋਕ੍ਰੇਸੀ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਲੋਕ ਮਾਲਕ ਹੁੰਦੇ ਨੇ। ਇਹ ਨੰਬਰ ਤੁਸੀਂ ਲੋਕਾਂ ਤੋਂ ਲਓ ਜੀ। ਜਾਂ ਹੁਣ ਮੈਂ ਮੰਨ ਕੇ ਚੱਲਦਾ ਵੀ ਮੇਰੀ ਡਿਊਟੀ ਕਿਉਂ ਗਿੱਦੜਬਾਹੇ ਲੱਗੀ ਹੋਈ ਹੈ, ਗਿੱਦੜਬਾਹੇ ਦੇ ਲੋਕ 2.5 ਸਾਲਾਂ ਦੇ ਕੰਮਾਂ ਤੇ ਮੋਹਰ ਲਾਉਣਗੇ, ਮੈਂ ਤਾਂ ਇਹੀ ਕਹਿ ਸਕਦਾ।
ਸੋ ਬਹੁਤ ਬਹੁਤ ਸ਼ੁਕਰੀਆ ਅਮਨ ਅਰੋੜਾ ਜੀ। ਸੋ ਇਹ ਸਨ ਅਮਨ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ। ਸੋ ਗੱਲਬਾਤ ਕਿਸ ਤਰ੍ਹਾਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।